ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਆਏ ਹਾਂ ਸਾਈ ਸਪੋਰਟਸ ਅਕੈਡਮੀ ਮਸਤੂਆਣਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਜਸ਼ਨਦੀਪ ਕੌਰ। ਮੈਂ ਇੱਕ ਨੈਸ਼ਨਲ ਪਲੇਅਰ ਹਾਂ ਅਤੇ ਮੈਂ ਉਰੇ ਮਸਤੂਆਣਾ ਸਾਹਿਬ ਪ੍ਰੈਕਟਿਸ ਕਰਦੀ ਹਾਂ। ਮੈਨੂੰ ਐਟਲੀਸਟ ਪੰਜ ਸਾਲ ਹੋ ਗਏ ਉਰੇ ਵਰਕ ਕਰਦੀ ਨੂੰ। ਮੈਂ ਸ਼ੋਟਪੁੱਟ ਕਰਦੀ ਹਾਂ ਐਥਲੈਟਿਕਸ 'ਚ। ਵੈਸੇ ਐਥਲੈਟਿਕਸ ਤਾਂ ਉਰੇ ਹੈ ਨਹੀਂ, ਬਟ ਮੇਰੇ ਪ੍ਰਾਈਵੇਟਲੀ ਕਰਦੀ ਹਾਂ। ਮੇਰੇ ਕੋਚਿਸ ਆਉਂਦੇ ਨੇ ਉਰੇ ਡੇ ਟੂ ਡੇ ਅਤੇ ਮੈਂ ਉਹਨਾਂ ਦੇ ਕੋਲ ਪ੍ਰੈਕਟਿਸ ਕਰਦੀ ਹਾਂ।
ਇੱਥੇ ਜੇ ਆਪਾਂ ਸਟਾਰਟਿੰਗ ਦੀ ਗੱਲ ਕਰੀਏ, ਆਪਾਂ ਕਿੱਥੋਂ ਇੱਥੋਂ ਸਟਾਰਟਿੰਗ ਕਰ ਸਕਦੇ ਹਾਂ ਆਪਾਂ ਸਿਲੈਕਸ਼ਨ ਵਗੈਰਾ?
ਇਹਦੇ ਸਾਈ ਦੇ 'ਚ ਨੌ ਤੋਂ ਅਠਾਰਾਂ ਸਾਲ ਤੱਕ ਦੇ ਬੱਚੇ ਰੱਖੇ ਜਾਂਦੇ ਨੇ, ਜਿਵੇਂ ਫਿਫਥ ਸਿਕਸਥ ਤੋਂ ਲੈ ਕੇ ਪਲੱਸ ਟੂ ਤੱਕ ਦੇ ਬੱਚੇ ਜਿਨ੍ਹਾਂ ਦੀ ਏਜ ਅਠਾਰਾਂ ਤੋਂ ਘੱਟ ਹੁੰਦੀ ਆ। ਇਹਦੇ ਉਰੇ ਇੱਕ ਟ੍ਰੇਨਿੰਗ ਟ੍ਰੇਨਿੰਗ ਸੈਂਟਰ ਆ, ਉਰੇ ਪਹਿਲਾਂ ਬੱਚਿਆਂ ਤੋਂ ਟਰਾਇਲ ਲਏ ਜਾਂਦੇ ਨੇ, ਜਿਵੇਂ ਫਿਟਨੈਸ ਦਾ ਹੋ ਗਿਆ, ਭਜਾ ਕੇ ਦੇਖਦੇ ਨੇ, ਜਿਹੜੀ ਗੇਮ 'ਚ ਸਿਲੈਕਸ਼ਨ ਦੇਣੀ ਆ ਉਹਦੇ ਬਾਰੇ ਖਿਡਾ ਕੇ ਦੇਖਦੇ ਨੇ। ਵੈਸੇ ਉਰੇ ਕਾਫੀ ਬੱਚੇ ਹੁੰਦੇ ਜਿਨ੍ਹਾਂ ਦੀ ਅਚੀਵਮੈਂਟਸ ਤੋਂ ਬਾਅਦ ਜਿਵੇਂ ਸਟੇਟ ਸਟੂਟ ਮੈਡਲ ਹੁੰਦੇ ਨੇ, ਐਟਲੀਸਟ ਜਿਹੜੇ ਬੱਚਿਆਂ ਨੇ ਉਹਨਾਂ ਦੀ ਹੋ ਜਾਂਦੀ ਹੈ ਆਰਾਮ ਨਾਲ ਸਿਲੈਕਸ਼ਨ।
ਓਕੇ।
ਹਾਂਜੀ।
ਉਰੇ ਹੋਰ ਕੀ ਫੈਸਿਲਿਟੀਆਂ ਨੇਗੀਆਂ ਪੜ੍ਹਾਈ ਤੌਰ ਤੇ, ਖਾਣੇ ਤੌਰ ਤੇ?
ਉਰੇ ਪ- ਪੜ੍ਹਾਈ ਵੀ, ਪੜ੍ਹਾਈ ਜਿਵੇਂ ਇਹਨਾਂ ਦੀ ਸਾਈ ਵਾਲਿਆਂ ਦੀ ਅੰਦਰ ਅਕੈਡਮੀ ਵਾਲੇ ਨਾਲ ਕੋਲੈਬੋਰੇਸ਼ਨ ਆ, ਉਰੇ ਦੇ ਬੱਚੇ ਉੱਥੇ ਪੜ੍ਹਦੇ ਨੇ, ਰਹਿਣ ਖਾਣ ਦਾ ਫਰੀ ਆ ਇਹਨਾਂ ਨੂੰ, ਬਹੁਤ ਵਧੀਆ ਡਾਈਟ ਮਿਲਦੀ ਆ। ਬਾਕੀ ਵਧੀਆ ਜਿੰਮ ਨੇ, ਗਰਾਊਂਡ ਹੈ, ਇਕੱਲੇ ਇਕੱਲੇ ਕੋਚ ਦੀ ਵਧੀਆ ਵਧੀਆ ਕੋਚ ਨੇ ਉਰੇ, ਫੈਸਿਲਿਟੀਆਂ ਨੇ, ਸੋਨਾ ਬਾਥ ਦੀ ਫੈਸਿਲਿਟੀ ਆ, ਸਾਰੀਆਂ ਫੈਸਿਲਿਟੀਆਂ ਹੈਗੀਆਂ ਨੇ ਆਲਮੋਸਟ ਹੀ ਸਾਰੇ ਉਰੇ।
ਠੀਕ ਹੈ। ਆਪਾਂ ਉਰੇ ਕਿਹੜੀ ਕਲਾਸ ਦੇ ਵਿੱਚ ਉਰੇ ਮਤਲਬ ਟਰਾਇਲ ਦੇ ਸਕਦੇ ਹਾਂ?
ਟਰਾਇਲ ਹੀ ਆਪਾਂ ਫੋਰਥ ਫਿਫਥ ਵਾਲੇ ਬੱਚੇ ਰੱਖ ਲੈਂਦੇ ਨੇ, ਵੈਸੇ ਛੋਟੇ ਬੱਚਿਆਂ ਨੂੰ ਘੱਟ ਰੱਖਦੇ ਨੇ, ਬਟ ਰੱਖ ਲੈਂਦੇ ਨੇ ਕਈ ਵਾਰ, ਜਿਵੇਂ ਬੱਚਾ ਕੋਈ ਜ਼ਿਆਦਾ ਟੈਲੈਂਟਡ ਹੁੰਦਾ ਉਹਨੂੰ ਫੋਰਥ ਫਿਫਥ ਕਲਾਸ 'ਚ ਰੱਖ ਲੈਂਦੇ ਨੇ ਉਰੇ।
ਠੀਕ ਹੈ।
ਨੌ ਕੁ ਸਾਲ ਤੱਕ, ਨੌ ਸਾਲ ਤੋਂ ਅਠਾਰਾਂ ਸਾਲ ਦੀ ਵੈਕੈਂਸੀ ਜੀ ਹੁੰਦੀ ਹੈ ਇਹਨਾਂ ਦੇ।
ਓਕੇ ਓਕੇ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਨਾ ਸਾਰੇ ਬੱਚਿਆਂ ਨੂੰ, ਸਾਰੇ ਪੇਰੈਂਟਸ ਨੂੰ?
ਹਾਂਜੀ। ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣੂਗੀ ਵੀ ਹੁਣ ਆਪਣਾ ਟੈਕਨੋਲੋਜੀ ਦਾ ਜ਼ਮਾਨਾ, ਕੋਈ ਬੱਚਾ ਬਾਹਰ ਨਹੀਂ ਆਉਂਦਾ ਖੇਡਣ। ਆਪ ਮੈਂ ਇਹੀ ਕਹਿਣਾ ਚਾਹੁੰਦੀ ਵੀ ਬੱਚੇ ਖੇਡਣ, ਗਰਾਊਂਡ 'ਚ ਆਉਣ। ਆਪਣੇ ਪੰਜਾਬ 'ਚ ਜਿੰਨਾ ਪਹਿਲਾਂ ਦਾ ਸਪੋਰਟਸ ਲੈਵਲ ਸੀ, ਹੁਣ ਅੱਜ ਕੱਲ੍ਹ ਕੋਈ ਬੱਚਾ ਗੇਮ ਨਹੀਂ ਕਰ ਰਿਹਾ, ਸਾਰੇ ਏਸੀਆਂ 'ਚ ਬਹਿ ਕੇ ਫੋਨ ਚਲਾਉਣ ਵਾਲੇ ਨੇ। ਮੇਰਾ ਇਹੀ ਮੈਸੇਜ ਆ ਵੀ ਸਾਰੇ ਬੱਚੇ ਗੇਮ ਕਰਨ ਅਤੇ ਉਹਨਾਂ ਦੀ ਫਿਜ਼ੀਕਲ ਡਿਵਲਪਮੈਂਟ ਹੋਵੇ।
ਓਕੇ।
ਜਿਹੜੇ ਆਪਣੇ ਗੇਮ ਕਰਾਉਣ 'ਚ ਆਪਣੇ ਮਾਪਿਆਂ ਦਾ ਬਹੁਤ ਵੱਡਾ ਹੱਥ ਹੁੰਦਾ, ਕਿਉਂਕਿ ਜਿੰਨਾ ਇਹਨੂੰ ਜਿੰਨਾ ਦੇ ਪੇਰੈਂਟਸ ਸਪੋਰਟ ਕਰਦੇ ਨੇ, ਉਹ ਬੱਚਾ ਬਹੁਤ ਅੱਗੇ ਤੱਕ ਜਾ ਸਕਦਾ। ਹੁਣ ਜਿਵੇਂ ਮੇਰੇ ਪਾਪਾ ਨੇ, ਉਹ ਮੇਰੇ ਨਾਲ ਡੇਲੀ ਅਪ ਡਾਊਨ ਕਰਦੇ ਨੇ, ਬਟ ਅੱਜ ਕੋਈ ਸਰਕਮਸਟੈਂਸਿਸ ਕਰਕੇ ਹੁਣ ਸੀਜ਼ਨ ਚੱਲ ਰਿਹਾ, ਪਾਪਾ ਨੂੰ ਕੰਮ ਸੀ, ਹੁਣ ਮੇਰਾ ਭਾਈ ਆਇਆ ਨਾਲ ਮੇਰੇ, ਮਤਲਬ ਇਹ ਵੀ ਗੇਮ ਕਰਦੇ ਨੇ ਵੈਸੇ ਤਾਂ, ਮਤਲਬ ਮੈਂ ਥੋੜ੍ਹੀ ਪ੍ਰੋਫੈਸ਼ਨਲ ਹਾਂ, ਇਹ ਹਜੇ ਇੰਨੇ ਪ੍ਰੋਫੈਸ਼ਨਲ ਹੈ ਨਹੀਂ ਗੇ, ਬਟ ਮਾਪਿਆਂ ਦੀ ਬਹੁਤ ਵੱਡੀ ਸਪੋਰਟ ਹੁੰਦੀ ਹੈ। ਜਿੰਨਾ ਬੱਚਿਆਂ ਨੂੰ ਮਾਪਿਆਂ ਦੀ ਸਪੋਰਟ, ਉਹ ਬਹੁਤ ਅੱਗੇ ਜਾਂਦੇ ਨੇ। ਕਈ ਬੱਚੇ ਬਿਨਾਂ ਮਾਪਿਆਂ ਦੇ ਸਪੋਰਟ ਤੋਂ ਵੀ ਇੰਨਾ ਕੁਛ ਕਰੀ ਜਾਂਦੇ ਨੇ। ਉਹਨਾਂ ਦੇ ਮਾਪਿਆਂ ਨੂੰ ਚਾਹੀਦਾ ਵੀ ਉਹ ਆਪਣੇ ਬੱਚਿਆਂ ਦੀ ਸਪੋਰਟ ਕਰਨ ਅਤੇ ਆਪਦੇ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਗੇਮ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।